ਸਵਾਗਤ ਹੈ ਤੁਹਾਡਾ ਕਿਸਾਨ ਵੀਰੋ, ਭੈਣ ਭਰਾਵੋ, ਵਿਦਿਆਰਥੀਓ ਤੇ ਦੂਰ ਦੁਰੇਡੇ ਬੈਠੇ ਸਾਡੇ ਪੀਏਯੂ ਦੇ ਸਾਰੇ Alumni ਸਾਥੀਓ। ਅੱਜ ਬੜਾ ਖੁਸ਼ੀ ਵਾਲਾ ਦਿਨ ਹੈ। ਆਪਾਂ ਜੇ ਗੱਲ ਕਰੀਏ, ਅਸੀਂ ਗੋਲਡਨ ਜੁਬਲੀ ਈਅਰ ਉਹਨਾਂ ਦਾ ਸੈਲੀਬ੍ਰੇਟ ਕਰ ਰਹੇ ਹਾਂ। ਅੱਠ ਤਰੀਕ ਨੂੰ ਉਹਨਾਂ ਨੇ ਪ੍ਰੋਗਰਾਮ ਰੱਖਿਆ। ਚੁਹੱਤਰ ਬੈਚ ਦੇ ਪਾਸ ਆਊਟ ਮੇਰੇ ਨਾਲ ਬੈਠੇ ਨੇ ਡਾਕਟਰ ਕੇ ਐਸ ਮਿਨਹਾਸ, ਨਰਿੰਦਰ ਰਿਖੀ ਜੀ, ਫਿਰ ਉਹਦਾ ਸਰਦਾਰ ਰਜਿੰਦਰ ਸਿੰਘ ਜੀ। ਇਹ ਇੱਦਾਂ ਲੱਗ ਰਿਹਾ ਸਾਡੇ ਟੀਚਰ ਵੀ ਰਹੇ ਨੇ, ਸਾਡੇ ਬਜ਼ੁਰਗ ਵੀ ਨੇ, ਪਰ ਬਜ਼ੁਰਗਾਂ ਤੋਂ ਇਲਾਵਾ ਇਹਨਾਂ ਨੇ ਉਮਰ ਨੂੰ ਹਲੇ ਵੀ ਰੋਕਿਆ ਰੱਖਦਾ ਹੈ। ਹਜੇ ਵੀ ਸਰ ਤੁਸੀਂ ਬੈਠੇ ਹੋ ਸਾਡੇ ਸਟੂਡੀਓ, ਤੁਹਾਡਾ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ। ਬੜਾ ਖੁਸ਼ੀ ਵਾਲਾ ਦਿਨ, ਤੁਸੀਂ ਗੋਲਡਨ ਜੁਬਲੀ ਇੱਕ ਵਰ੍ਹਾ ਮਨਾ ਰਹੇ ਹੋ ਤੇ ਇੱਕ ਗੈਟ ਟੂਗੇਦਰ ਕਰ ਰਹੇ ਹੋ। ਸਰ ਅਸੀਂ ਤਾਂ ਪੜ੍ਹੇ ਹਾਂ ਤੁਹਾਡੇ ਕੋਲ, ਪਰ ਫਿਰ ਵੀ ਮੈਂ ਤੁਹਾਡੇ ਮੂੰਹੋਂ ਦੂਜਾ ਸਾ- ਸਾਥੀ ਤੱਕ ਗੱਲ ਪਹੁੰਚਾਉਣੀ ਚਾਹੁੰਦਾ। ਤੁਸੀਂ ਦੱਸੋਗੇ ਸਰ, ਤੁਸੀਂ ਆਪਣੇ ਪਿਛੋਕੜ ਬਾਰੇ, ਪਿੱਛੇ ਤੁਸੀਂ ਕੀ ਕਰਦੇ ਰਹੇ ਆਫਟਰ ਰਿਟਾਇਰਮੈਂਟ, ਪਹਿਲਾਂ ਕਿਹੜੀ ਕਿਹੜੀ ਥਾਂ ਤੇ ਤੁਸੀਂ ਸੇਵਾਵਾਂ ਨਿਭਾਈਆਂ ਜੀ?
ਜੀ, ਮੈਂ ਕੁਲਦੀਪ ਸਿੰਘ ਮਿਨਹਾਸ।
ਜੀ।
ਅ, ਮੈਂ ਸਭ ਤੋਂ ਪਹਿਲਾਂ ਤਾਂ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਪਿੰਡ ਹੈ ਇੱਕ ਸੈਦੀਪੁਰ, ਉੱਥੋਂ ਮੈਂ ਮੈਂ ਇੱਥੇ, ਹੁਣ ਉਹ ਡਿਸਟ੍ਰਿਕਟ ਪਠਾਨਕੋਟ ਬਣ ਗਿਆ।
ਜੀ ਜੀ। ਹੂੰ ਹੂੰ।
ਅ, ਉਸ ਤੋਂ ਬਾਅਦ ਇੱਥੇ ਆ ਕੇ ਐਡਮਿਸ਼ਨ ਲਈ ਹੈ ਉੱਨੀ ਸੌ ਸੱਤਰ ਦੇ ਵਿੱਚ।
ਹੂੰ ਹੂੰ।
ਚੁਹੱਤਰ ਦੇ ਵਿੱਚ ਫਿਰ ਡਿਗਰੀ ਕੀਤੀ ਹੈ B S C agriculture.
ਜੀ। ਜੀ।
ਡਿਗਰੀ ਕਰਨ ਤੋਂ ਬਾਅਦ ਮੌਕਾ ਮਿਲ ਗਿਆ ਐਮ ਐਸ ਸੀ ਕਰਨ ਦਾ Department Food Science and Technology 'ਚ।
ਜੀ। ਹਾਂਜੀ।
ਉਹ ਸੱਤਰ ਤੇ ਸਤੱਤਰ ਦੇ ਵਿੱਚ ਡਿਗਰੀ ਕਰ ਲਈ।
ਹੂੰ।
ਉਸ ਤੋਂ ਬਾਅਦ ਹਰ ਇੱਕ ਦੀ ਕੋਸ਼ਿਸ਼ ਹੁੰਦੀ ਹੈ ਕਿ ਚਲੋ ਕਿਤੇ ਨੌਕਰੀ ਕਰੀਏ।
ਜੀ ਜੀ ਬਿਲਕੁਲ ਜੀ।
ਸੋ ਨੌਕਰੀ ਲੱਭਦੇ ਲੱਭਦੇ ਚਲੇ ਗਏ, ਗੁਜਰਾਤ ਪਹੁੰਚ ਗਿਆ।
ਹੂੰ।
ਉੱਥੇ ਮਿਲਕ ਪਲਾਂਟ ਦੇ ਵਿੱਚ ਇੱਕ ਜੌਬ ਕੀਤੀ ਮੈਂ ਇੱਕ ਸਾਲ।
ਠੀਕ ਹੈ ਜੀ। ਹਾਂਜੀ।
ਉਸ ਤੋਂ ਬਾਅਦ ਦਿਲ ਨਹੀਂ ਲੱਗਿਆ ਉੱਥੇ, ਫਿਰ ਪੰਜਾਬ ਪੰਜਾਬ ਕਿਉਂਕਿ ਯੂਨੀਵਰਸਿਟੀ 'ਚ ਰਹਿ ਕੇ ਇੰਨੇ ਸਾਲ ਕੋਸ਼ਿਸ਼ ਹੁੰਦੀ ਹੈ ਕਿ ਚਲੋ ਇੱਥੇ ਹੀ ਕਿਤੇ ਹੋਵੇ, ਯੂਨੀਵਰਸਿਟੀ ਦੇ ਵਿੱਚ ਮਿਲ ਜੇ ਮੌਕਾ ਤਾਂ ਬਹੁਤ ਵਧੀਆ।
ਅੱਛਾ, ਵਾਪਸ। ਹੂੰ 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 ਹੂੰ। ਜੀ ਜੀ। ਹੂੰ ਹੂੰ।
ਆ ਕੇ ਇੱਥੇ ਫਿਰ ਲੈ ਲਈ ਜੌਬ ਰਿਸਰਚ ਅਸਿਸਟੈਂਟ ਦੀ।
ਹੂੰ। ਹੂੰ, ਅੱਛਾ।
ਉਨਾਸੀ ਦੇ ਵਿੱਚ ਇੱਥੇ ਆ ਕੇ ਜੁਆਇਨ ਕਰ ਲਿਆ। ਇਨ ਬਿਟਵੀਨ ਮੈਂ ਵਿੱਚ ਥੋੜ੍ਹਾ ਗਵਰਨਮੈਂਟ ਸਕੂਲ ਦੇ ਵਿੱਚ ਸਕੂਲ ਲੈਕਚਰਰ ਵੀ ਰਿਹਾ ਐਗਰੀਕਲਚਰ।
ਹਾਂਜੀ ਹਾਂਜੀ ਜੀ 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 ਜੀ।
ਇੱਥੇ ਜੁਆਇਨ ਕਰਨ ਤੋਂ ਬਾਅਦ ਫਿਰ ਅਸਿਸਟੈਂਟ ਪ੍ਰੋਫੈਸਰ ਬਣ ਗਏ, ਅਸਿਸਟੈਂਟ ਪ੍ਰੋਫੈਸਰ ਬਾਅਦ ਐਸੋਸੀਏਟ ਬਣ ਗਏ, ਪ੍ਰੋਫੈਸਰ ਬਣ ਗਏ।
ਜੀ। ਅੱਛਾ, ਤੇ ਰਿਟਾਇਰਮੈਂਟ ਕਦੋਂ ਹੁੰਦੀ ਸਰ?
ਤੇ ਰਿਟਾਇਰਮੈਂਟ ਮੇਰੀ ਫਿਰ ਦੋ ਹਜ਼ਾਰ ਤੇਰਾਂ ਦੇ ਵਿੱਚ ਹੋਈ ਹੈ।
ਵਾਹ ਜੀ ਵਾਹ, ਵਾਹ ਜੀ ਵਾਹ,
ਔਰ ਉਸ ਤੋਂ ਪਹਿਲਾਂ ਦੋ ਹਜ਼ਾਰ ਦਸ ਤੋਂ ਤੇਰਾਂ ਦੇ ਵਿੱਚ ਮੈਂ ਹੈੱਡ ਰਿਹਾ ਫੂਡ ਸਾਇੰਸ ਐਂਡ ਟੈਕਨੋਲੋਜੀ।
ਵਾਹ ਜੀ ਵਾਹ, ਗੁੱਡ। ਸਰ ਦੇ ਟਾਈਮ ਦੇ ਵਿੱਚ ਆਪਾਂ ਕਹੀਏ ਵਿਭਾਗ ਨੇ ਬਹੁਤ ਤਰੱਕੀਆਂ ਕੀਤੀਆਂ। ਦੋ ਹਜ਼ਾਰ ਤੇਰਾਂ ਚ ਡਾਕਟਰ ਸਾਹਿਬ ਦੀ ਰਿਟਾਇਰਮੈਂਟ ਹੁੰਦੀ ਹੈ। ਮੈਂ ਬੇਨਤੀ ਕਰਾਂਗਾ ਨਰਿੰਦਰ ਰਿਖੀ ਜੀ ਨੂੰ। ਪਲੀਜ਼ ਤੁਸੀਂ ਆਪਣੇ ਬਾਰੇ, ਕਿਉਂਕਿ ਤੁਹਾਨੂੰ ਬੜਾ ਚੰਗੀ ਤਰ੍ਹਾਂ ਵੀ ਜਾਣਨਾ ਚਾਹੁੰਦੇ ਤੁਹਾਡੇ ਬੈਚ ਦੇ ਜਿਹੜੇ ਅੱਗੇ ਪਿੱਛੇ ਵਾਲੇ ਜਿਹੜੇ ਜਿਹੜੇ ਸਾਥੀ ਹੋਣਗੇ ਨਾ, ਕਿਉਂਕਿ ਤੁਸੀਂ ਸਾਰੇ ਬੈਠੇ ਹੋ ਉਸ ਚੁਹੱਤਰ ਬੈਚ ਪਾਸ ਆਊਟ ਵਾਲੇ। Please sir.
ਜੀ ਜੀ ਕਹਿੰਦਾ ਉੱਨੀ ਸੌ ਉਣਹੱਤਰ ਦੇ ਵਿੱਚ ਇੱਕ ਸਕੂਲ ਦੇ ਬੱਚੇ ਨੂੰ ਮਾਂ ਦੀ ਕੁੱਛੜ ਚੋਂ ਲੈ ਕੇ ਦੂਜੀ ਮਾਂ ਨੇ ਲਿਆਂਦਾ।
ਜੀ ਜੀ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਪੀਏਯੂ ਜਿਹੜੀ ਸਾਡੀ ਦੂਜੀ ਮਦਰ ਹੈਗੀ ਹੈ, ਇਹਨੇ ਸਾਨੂੰ ਬੰਦਾ ਬਣਾਇਆ ਜੇ ਕਿਹਾ ਜਾਵੇ ਤਾਂ।
ਹੂੰ ਜੀ।
ਉੱਨੀ ਸੌ ਉਣਹੱਤਰ ਤੋਂ ਲੈ ਕੇ ਉੱਨੀ ਸੌ ਸਤੱਤਰ ਤੱਕ ਇੱਥੇ ਪੜ੍ਹੇ ਹੈ, ਬੀਐਸਸੀ ਕੀਤੀ, ਚੁਹੱਤਰ ਚ ਸਤੱਤਰ ਚ ਐਮਐਸਸੀ ਕੀਤੀ ਸੋਇਲ ਸਾਇੰਸ ਦੇ ਵਿੱਚ, ਔਰ ਉਸ ਤੋਂ ਬਾਅਦ ਫਿਰ ਪੀਐਚਡੀ ਸ਼ੁਰੂ ਕੀਤੀ।
ਹੂੰ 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 ਹਾਂਜੀ। ਅੱਛਾ।
ਪੀਐਚਡੀ ਕਰ ਰਹੇ ਸੀ, ਇਸੇ ਦੌਰਾਨ ਸਾਡੀ ਸਿਲੈਕਸ਼ਨ ਹੋ ਗਈ ਮੇਰੀ ਏਆਰਐਸ ਦੇ ਵਿੱਚ, ਐਗਰੀਕਲਚਰ ਰਿਸਰਚ ਸਰਵਿਸਿਜ਼ ਸ਼ੁਰੂ ਹੋਈਆਂ ਸੀਗੀਆਂ ਤੇ ਉਹ ਜੁਆਇਨ ਕੀਤਾ।
ਅੱਛਾ ਜੀ। ਹੂੰ
ਪ੍ਰੋਫੈਸਰਾਂ ਨੇ ਹੱਲਾਸ਼ੇਰੀ ਦਿੱਤੀ ਵੀ ਠੀਕ ਹੈ, ਅੱਛਾ ਫੀਲਡ ਹੈ, ਜਾਓ।
ਜੀ ਜੀ।
ਤੇ ਮੇਰੀ ਪੋਸਟਿੰਗ ਹੋਈ ਸੀਗੀ Central Arid Zone Research Institute Jodhpur ਦੇ ਵਿੱਚ ਐਜ਼ ਸਾਇੰਟਿਸਟ ਵਨ।
ਅੱਛਾ।
ਉੱਥੇ ਤਿੰਨ ਸਾਢੇ ਤਿੰਨ ਸਾਲ ਨੌਕਰੀ ਕੀਤੀ।
ਹੂੰ
ਇਨ ਬਿਟਵੀਨ ਕੁਝ ਘਰੇਲੂ ਹਾਲਤਾਂ ਕਰਕੇ ਜਾਂ ਕੁਝ ਵੀ ਕਿਸੇ ਤਰੀਕੇ ਵੀ ਸਵਿਚ ਓਵਰ ਕਰਕੇ ਮੈਂ ਪੰਜਾਬ 'ਚ ਵਾਪਸ ਆ ਗਿਆ ਤੇ State Bank of India join ਕੀਤਾ।
ਜੀ ਜੀ ਹਾਂਜੀ ਹਾਂਜੀ ਵਾਪਸ ਆ ਗਏ। ਵਾਹ ਜੀ ਵਾਹ, ਵਾਹ ਜੀ ਵਾਹ।
ਤੇ ਉੱਥੇ ਅਲੱਗ-ਅਲੱਗ ਪੋਸਟਾਂ ਦੇ ਉੱਤੇ ਰਹਿੰਦੇ ਹੋਏ ਦੋ ਹਜ਼ਾਰ ਤੇਰਾਂ ਜਨਵਰੀ ਦੇ ਵਿੱਚ ਮੈਂ ਉੱਥੋਂ ਰਿਟਾਇਰ ਹੋਇਆ।
ਅੱਛਾ, ਠੀਕ ਹੈ ਜੀ।
ਤੇ ਜੋ ਵੀ ਅਸੀਂ ਜ਼ਿੰਦਗੀ 'ਚ ਪਾਇਆ ਹੈਗਾ ਵਾ, ਮਾਂ-ਬਾਪ ਤੋਂ ਬਾਅਦ ਸਾਡੀ ਦੂਜੀ ਮਾਂ ਜਿਹੜੀ ਪੀਏਯੂ ਹੈ, ਇਹਦਾ ਸਾਨੂੰ ਬੜਾ ਯੋਗਦਾਨ ਰਿਹਾ ਹੈ।
ਹੂੰ ਹੂੰ ਹੂੰ
ਸਾਡੀ ਜਿੱਥੇ ਵੀ ਰੈਕੋਗਨੀਸ਼ਨ ਹੈਗੀ ਹੈ ਤੇ ਸਾਡੀ ਇਹ ਦੂਸਰੀ ਮਾਂ ਦੇ ਨਾਲ ਜ਼ਿਆਦਾ ਹੈਗੀ ਹੈ।
ਜੀ। ਵਾਹ ਜੀ ਵਾਹ, ਵਾਹ ਜੀ ਵਾਹ ਜੀ ਵਾਹ। ਬਿਲਕੁਲ ਸਹੀ ਹੈ। ਡਾਕਟਰ ਰਜਿੰਦਰ ਜੀ ਜੋ ਏ ਆਰ ਐਸ ਵੀ ਦੇ ਬਾਅਦ ਬੈਂਕ 'ਚ ਸਰਵਿਸ ਵੀ ਕੀਤੀਆਂ, ਬਹੁਤ ਖੁਸ਼ੀ ਵਾਲੀ ਗੱਲ ਹੈ ਵੀ ਇਹ ਹੁਣ ਵੀ ਜੋ ਕਹਿ ਵੀ ਹੈ ਆਪਣੀ ਯੂਨੀਵਰਸਿਟੀ ਦੇ ਪੁਰਾਣੇ Alumni ਜਿਹੜੇ ਵਿਦਿਆਰਥੀ ਨੇ ਉਹ ਵੀ ਮੰਨਦੇ ਨੇ ਇਹ ਸਾਡੀ ਦੂਜੀ ਮਾਂ ਹੈ, ਦੂਜੀ ਮਾਂ ਦਾ ਦਰਜਾ ਇਹਨੂੰ ਦਿੱਤਾ ਜਾਂਦਾ। ਇਹ ਸਾਡੀ ਕਰਮ ਭੂਮੀ ਹੈ ਜਿਹੜੀ ਅਸੀਂ ਵਿਗਿਆਨੀ ਤੌਰ 'ਤੇ ਇੱਥੇ ਵੀ ਤੈਨਾਤ ਹਾਂ। ਰਜਿੰਦਰ ਸਿੰਘ ਜੀ, ਤੁਸੀਂ ਪਲੀਜ਼ ਤੁਸੀਂ ਆਪਣੇ ਬਾਰੇ ਵੀ ਜ਼ਰੂਰ ਦੱਸੋ ਜੀ, ਆਪਣੇ ਸਾਰੇ ਦੂਜੇ ਜਿਹੜੇ ਸਾਥੀ ਨੇ ਇਹਨਾਂ ਜੀ, ਉਹਨਾਂ ਚੰਗਾ ਲੱਗੂਗਾ
ਮੈਂ ਉੱਨੀ ਸੌ ਸੱਤਰ 'ਚ ਪੀ ਐਚ ਡੀ ਐਡਮਿਸ਼ਨ ਲਈ ਸੀਗੀ ਅਤੇ ਚੁਹੱਤਰ 'ਚ ਡਿਗਰੀ ਕਰਕੇ, ਅਤੇ ਮੈਂ ਉਸ ਵੇਲੇ ਅੱਗੇ ਪੜ੍ਹਾਈ ਕਰਨ ਦਾ ਕੋਈ ਇੰਨਾ ਸ਼ੌਂਕ ਨਹੀਂ ਸੀ ਜ਼ਿਆਦਾ, ਅਤੇ ਇਸ ਕਰਕੇ ਜੋਬ ਸ਼ੁਰੂ ਸ਼ੁਰੂ ਕਰਤੀ।
ਜੀ। ਜੀ ਜੀ ਹੂੰ ਹੂੰ ਠੀਕ ਹੈ ਜੀ।
ਅਤੇ ਜੋਬ ਪਹਿਲੇ ਮੈਂ ਦਿੱਲੀ 'ਚ ਕੀਤੀ, ਆਟੋਮੋਬਾਈਲ ਲਾਈਨਸ 'ਚ ਸਕੂਟਰ ਦੇ ਡੀਲਰ ਸੀ ਉਹਨਾਂ ਕੋਲ।
ਹੂੰ
ਫਿਰ ਮੈਂ ਮਹਿੰਦਰਾ ਐਂਡ ਮਹਿੰਦਰਾ ਜੁਆਇਨ ਕਰ ਲਈ ਸੈਵਨਟੀ ਸੈਵਨ 'ਚ।
ਜੀ।
ਮਹਿੰਦਰਾ ਐਂਡ ਮਹਿੰਦਰਾ ਲਿਮਟਿਡ ਜਿਹੜੀ ਕਿ ਟਰੈਕਟਰ ਵੀ ਬਣਾਉਂਦੀ ਹੈ ਅਤੇ ਜੀਪਸ ਵੀ ਬਣਾਉਂਦੀ ਹੈ, ਅਤੇ ਮੈਂ ਟਰੈਕਟਰ ਡਿਵੀਜ਼ਨ 'ਚ ਰਿਹਾ।
ਜੀ ਜੀ। ਅੱਛਾ।
ਅਤੇ ਟਰੈਕਟਰ ਡਿਵੀਜ਼ਨ ਦੇ ਵਿੱਚ ਰਹਿ ਕੇ ਅਤੇ ਫਾਰਮਰ ਦੇ ਨਾਲ ਹੀ ਜ਼ਿਆਦਾ ਟੱਚ ਰਿਹਾ, ਕਿਉਂਕਿ ਐਗਰੀਕਲਚਰ ਲਾਈਨ ਦੇ ਵਿੱਚ ਸਾਰੇ ਫਾਰਮਰ ਨੂੰ ਹੀ ਟੱਚ ਕਰਨਾ ਪੈਂਦਾ, ਟਰੈਕਟਰਾਂ ਨੂੰ ਮਿਲਣਾ ਪੈਂਦਾ ਫਾਰਮਰਸ ਨੂੰ, ਤਾਂ ਕਾਫੀ ਕੁਛ ਉਹਦੇ ਵਿੱਚ ਸਿੱਖਣਾ ਵੀ ਪੈਂਦਾ।
ਜੀ। ਹੂੰ ਹੂੰ
ਅਤੇ ਸਿੱਖਦੇ ਸੁੱਖਦੇ ਰਹੇ ਅਤੇ ਕਾਫੀ ਜਗ੍ਹਾ 'ਤੇ ਜੋਬ ਕੀਤੀ ਆਲ ਇੰਡੀਆ ਦੇ ਵਿੱਚ। ਬੰਗਲੌਰ ਰਿਹਾ ਮੈਂ, ਲਖਨਊ ਰਿਹਾ, ਬੰਬੇ ਰਿਹਾ, ਪੂਨੇ ਰਿਹਾ, ਫਿਰ ਜਲੰਧਰ ਵੀ ਰਿਹਾ ਕੁਛ ਦੇਰ, ਕੁਛ ਚੰਡੀਗੜ੍ਹ ਵੀ ਰਹੇ।
ਹੂੰ ਹੂੰ
ਮਤਲਬ ਕੋਈ ਬੱਤੀ ਕੁ ਸਾਲ ਜੋਬ ਮੈਂ ਕੀਤੀ ਮਹਿੰਦਰਾ ਐਂਡ ਮਹਿੰਦਰਾ ਕੰਪਨੀ 'ਚ।
ਜੀ।
ਅਤੇ ਉੱਨੀ ਸੌ ਦਸ ਦੋ ਹਜ਼ਾਰ ਦਸ ਦੇ ਵਿੱਚ ਮੈਂ ਰਿਟਾਇਰਮੈਂਟ ਲਈ। ਉਹਦੇ ਬਾਅਦ ਮੈਂ ਕੁਛ ਆਟੋਮੋਬਾਈਲ ਲਾਈਨਸ ਦੇ ਵਿੱਚ ਫਿਰ ਪ੍ਰਾਈਵੇਟ ਜੋਬ ਵੀ ਕੀਤੀ, ਜਿਹਦਾ ਜੀ ਐਮ ਤੱਕ ਕੰਮ ਕੀਤਾ।
ਜੀ। ਹੂੰ ਹੂੰ
ਤੇ ਬਸ ਉਹਦੇ ਬਾਅਦ ਹੁਣ ਯੂਨੀਵਰਸਿਟੀ ਦੇ ਕੋਲ ਕਦੀ ਕਦੀ ਚੱਕਰ ਲਾਉਣ ਆ ਜਾਈਦਾ ਆਪਣਾ ਦੇਖਣ ਲਈ ਸਾਰਾ ਕੁਝ।
ਅੱਛਾ, ਚਲੋ ਤੁਹਾਡਾ
ਕੁਝ ਫਰੈਂਡਸ ਇਹੋ ਜਿਹੇ ਨੇ ਜਿਹਨਾਂ ਦੇ ਨਾਲ ਮਿਲ ਕੇ ਐਲੂਮੀਨਾਈ ਹਰ ਅਟੈਂਡ ਕਰ ਲਈਦੀ ਹੈ ਤੇ ਦੁਬਾਰਾ ਯਾਦਾਂ ਆ ਜਾਂਦੀਆਂ ਪੂਰੀ।
ਜੀ। ਮੈਨੂੰ ਅਲੂਮਨਾਈ ਤੋਂ ਡਾਕਟਰ ਮਨਾਸ ਇੱਕ ਚੇਤਾ ਹੁੰਦਾ ਜੀ, ਨੌ ਫਰਵਰੀ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਅਲੂਮਨਾਈ ਹੈ। ਤੁਸੀਂ ਜਿਵੇਂ ਬੜਾ ਵਧੀਆ ਉੱਦਮ ਕੀਤਾ, ਕਿਉਂਕਿ ਸਾਨੂੰ ਮੈਂ ਪਹਿਲਾਂ ਹੀ ਜਿਵੇਂ ਕਿਹਾ ਬੜਾ ਇਹ ਵਡਭਾਗਾ ਦਿਨ ਹੈ ਵੀ ਸਾਡੇ ਲਈ ਵੀ ਤਿੰਨੇ ਵੀ ਸਟਾਲਵਰਟਸ ਉਸ ਸਮੇਂ ਦੇ ਸਾਡੇ ਕੋਲ ਬੈਠੇ ਨੇ। ਤੁਸੀਂ ਇੱਕ ਆਪਣੀ ਅਲੂਮਨਾਈ ਆਪਣੇ ਬੈਚ ਦੀ ਚੁਹੱਤਰ ਪਾਸ ਆਊਟ ਦੀ ਉਹ ਪਲਾਨ ਕੀਤੀ ਹੈ ਜੀ, ਉਹ ਉਹਦੇ ਬਾਰੇ ਜ਼ਿਕਰ ਕਰ ਰਹੇ ਜੀ ਪਲੀਜ਼।
ਇਹ ਅਸੀਂ ਕਾਫੀ ਦੇਰ ਤੋਂ ਸੋਚ ਰਹੇ ਸੀਗੇ, ਕਿਉਂਕਿ ਅਸੀਂ ਕੁਛ ਇਸ ਬੈਚ ਦੇ ਬੰਦੇ ਜਿਹੜੇ ਪੀ ਏ ਯੂ ਦੇ ਵਿੱਚ ਹੀ ਸੀਗੇ, ਕੁਝ ਹਾਰਟੀਕਲਚਰ ਸੀ, ਸੋਇਲ ਦੇ ਵਿੱਚ ਸੀ, ਹੋਰ ਤਿੰਨ ਚਾਰ ਡਿਪਾਰਟਮੈਂਟ ਸੀ, ਐਲ ਪੀ ਐਮ ਦੇ ਸੀਗੇ, ਐਨੀਮਲ ਬਰੀਡਿੰਗ 'ਚ ਸੀ।
ਜੀ। ਹੂੰ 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 ਜੀ।
ਸੋ ਇਹ ਕੁਛ ਅਸੀਂ ਹੌਲੀ ਹੌਲੀ ਕੰਟੈਕਟ ਕਰਦੇ ਰਹੇ। ਥੋੜ੍ਹਾ ਛੋਟਾ ਗਰੁੱਪ ਬਣਾਇਆ ਪਹਿਲਾਂ, ਜਿਹੜੇ ਆਪਣੇ ਗ੍ਰੈਜੂਏਟ ਚੁਹੱਤਰ ਦੇ ਸੀ।
ਹੂੰ ਜੀ,
ਸੋ ਉਹ ਇਹ ਕਰਦੇ ਕਰਦੇ ਥੋੜ੍ਹਾ ਜਿਹਾ ਦਾਇਰਾ ਵੱਡਾ ਹੁੰਦਾ ਗਿਆ ਅਤੇ ਅਲਟੀਮੇਟਲੀ ਜਿਸਲੇ ਆਹ ਆ ਗਿਆ ਕਿ ਸਾਡੇ ਹੁਣ ਪੰਜਾਹ ਸਾਲ ਹੋ ਗਏ ਅਤੇ ਹੁਣ ਤਾਂ ਸਾਨੂੰ ਕੁਛ ਨਾ ਕੁਛ ਵੱਡਾ ਕਰਨਾ ਚਾਹੀਦਾ।
ਬਿਲਕੁਲ ਠੀਕ ਹੈ ਜੀ। ਹੂੰ ਜੀ ਜੀ, ਬਹੁਤ ਵਧੀਆ
ਤੋ ਅਸੀਂ ਕੰਟੈਕਟ ਕਰਦੇ ਕਰਦੇ ਸਾਰਿਆਂ ਨੂੰ, ਕੁਛ ਕਾਫੀ ਬੰਦਿਆਂ ਨੂੰ ਕੰਟੈਕਟ ਕਰਕੇ ਇੱਕ ਵੱਡਾ ਗਰੁੱਪ ਬਣਾ ਕੇ ਫਿਰ ਅਸੀਂ ਇਹ ਇੱਕ ਗੋਲਡਨ ਜੁਬਲੀ ਦੇ ਰੂਪ ਦੇ ਵਿੱਚ ਆਪਣੇ ਅਲੂਮਨਾਈ ਮੀਟ ਦੇ ਨਾਲ ਕੋਇਨਸਾਈਡ ਕਰਕੇ ਅਤੇ ਇੱਕ ਦਿਨ ਪਹਿਲਾਂ ਅਸੀਂ ਇਹ ਇਕੱਠ ਰੱਖਿਆ।
ਜੀ। ਜੀ ਜੀ ਜੀ, ਬਹੁਤ ਵਧੀਆ ਡਾਕਟਰ ਸਾਹਿਬ। ਤੁਹਾਡੇ ਕੋਲ ਤੁਹਾਡੇ ਕੋਲ ਇੱਕ ਮੈਂ ਮੈਸੇਜ ਜ਼ਰੂਰ ਹੈ।
ਇਹ ਇਹ
ਹਾਂਜੀ ਰਿਖੀ ਸਾਹਿਬ, ਤੁਸੀਂ ਕੀ?
ਇਹ ਮੈਂ ਕਹਿ ਰਿਹਾ ਸੀ, ਇੱਕ ਦਿਨ ਪਹਿਲਾਂ ਅਸੀਂ ਇਸ ਲਈ ਰੱਖਿਆ ਵੀ ਜਿਹੜੇ ਵੀ ਸਾਡੇ ਦੋਸਤ ਆਣਗੇ, ਇਹ ਸਾਡੀ ਗੋਲਡਨ ਜੁਬਲੀ ਵੀ ਅਟੈਂਡ ਕਰ ਲੈਣਗੇ, ਨਾਲ ਐਲੂਮੀਨਾਈ ਵੀ ਅਟੈਂਡ ਕਰ ਲੈਣਗੇ।
ਹਾਂ ਹਾਂ ਹਾਂਜੀ, ਵੈਰੀ ਗੁੱਡ, ਬਹੁਤ ਵਧੀਆ ਗੱਲ।
ਔਰ ਇੱਕ ਕਿਸਮ ਦੀ ਸਾਡੀ ਇਹ ਉਸ ਬੈਚ ਦੀ ਜਿਹੜੀ ਹੈਗੀ ਹੈ ਰੀਯੂਨੀਅਨ ਹੋ ਰਹੀ ਹੈਗੀ ਹੈ।
ਹੂੰ ਜੀ ਜੀ
ਅਸੀਂ ਉਹ ਜਿਹੜੇ ਸਾਡੇ ਮੂਮੈਂਟਸ ਯੂਨੀਵਰਸਿਟੀ 'ਚ ਅਸੀਂ ਬਿਤਾਏ ਹੈਗੇ ਨੇ ਤੇ ਸਾਰੇ ਅਸੀਂ ਉਹ ਰਿਲੀਵ ਕਰਾਂਗੇ, ਉਹ ਰਿਪੀਟ ਕਰਾਂਗੇ।
ਹਾਂਜੀ ਹਾਂਜੀ ਹੂੰ
ਜਾ ਕੇ ਕਲਾਸ ਵੀ ਇੱਕ ਲਗਾਵਾਂਗੇ, ਮੌਕ ਕਲਾਸ ਲਗਾਈ ਜਾਏਗੀ, ਯੂਨੀਵਰਸਿਟੀ ਦੇ ਪੂਰੇ ਚੱਕਰ ਲਗਾਏ ਜਾਣਗੇ, ਠੀਕ ਹੈ ਨਾ ਜੀ, ਤਾਂ ਕਿ ਅਸੀਂ ਉਹ ਜਿਹੜੀ ਯਾਦਾਂ ਹੈਗੀਆਂ ਹੋਸਟਲ ਦੀਆਂ ਹੋ ਗਈਆਂ, ਜੋ ਵੀ ਹੋ ਗਈਆਂ, ਉਹ ਸਾਰੀਆਂ ਅਸੀਂ ਇੱਕ ਕਿਸਮ ਦੀਆਂ, that is a sort of reliving those days.
ਹੂੰ ਵੈਰੀ ਗੁੱਡ, ਵੈਰੀ ਗੁੱਡ, ਹੂੰ Very good, ਬਹੁਤ ਵਧੀਆ ਗੱਲ ਹੈ, ਕਿਉਂਕਿ ਜਿਹੜੇ ਨਵੇਂ ਬੱਚੇ ਨੇ ਉਹਨਾਂ ਦੇ ਲਈ ਵੀ ਸਿੱਧਾ ਲੈਣ ਦੇ ਲਈ ਬੜਾ ਸ਼ੁਭ ਦਿਨ ਹੋਊਗਾ। ਇੱਕ ਸਰ ਮੈਂ ਛੋਟੀ ਜਿਹੀ ਇੱਕ ਗੇਮ ਖੇਡਣੀ ਚਾਹੁੰਦਾ ਤੁਹਾਡੇ ਨਾਲ, ਵੀ ਤੁਸੀਂ ਉਹਦੇ ਸਾਡੇ ਕੋਲ ਪਲੇਅਰ ਹੋਵੋਗੇ। ਮੈਂ ਰਜਿੰਦਰ ਜੀ ਤੋਂ ਸ਼ੁਰੂ ਕਰਾਂ, ਡਾਕਟਰ ਮਨਾਸ ਉਸ ਤੋਂ ਬਾਅਦ, ਰਿਖੀ ਸਾਹਿਬ ਉਸ ਤੋਂ ਬਾਅਦ। ਤੁਸੀਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਇੱਦਾਂ ਤੁਸੀਂ ਗਿਣਤੀ ਵਧਾਉਣੀ ਹੈ। ਜਿਹੜਾ ਬੰਦਾ ਭੁੱਲ ਜਾਊਗਾ ਉਹਨੂੰ ਆਪਾਂ ਬਾਹਰ ਕੱਢ ਦਾਂਗੇ। ਸਰ ਤੁਸੀਂ ਆਪਣੇ ਬੈਚ ਵਾਲੇ ਬੰਦਿਆਂ ਦੇ ਨਾਂ, ਚਾਹੇ ਉਹ ਮੁੰਡੇ ਹੋਣ ਚਾਹੇ ਕੁੜੀਆਂ ਹੋਣ, ਪਲੀਜ਼ ਤੁਸੀਂ ਸ਼ੁਰੂ ਕਰੋ, ਇੱਕ ਦਾ ਨਾਂ ਲੈਣਾ ਜੀ।
ਗੁਰਬਖਸ਼ ਸਿੰਘ ਕਾਹਲੋਂ।
ਜੀ
ਉਪਕਾਰ ਸਿੰਘ ਸਿਧਾਣਾ,
ਜੀ ਜੀ
Surinder Mohan Jain,
ਆਪਣਾ ਜੋ ਯਾਦ ਹੀ ਨਹੀਂ ਆਉਂਦੇ ਅੱਗੇ।
ਡਾਕਟਰ ਸਾਹਿਬ ਤੁਸੀਂ ਦੱਸੋ,
ਪ੍ਰਮੋਦ ਕੁਮਾਰ ਚੋਪੜਾ।
Vidya Sagar,
doctor ਸਾਹਿਬ ਤੁਸੀਂ ਦੱਸੋ ਜੀ।
ਯੋਗਰਾਜ।
ਹਰਮੇਸ਼ ਕੁਮਾਰ।
ਰਮੇਸ਼ ਕੁਮਾਰ।
ਯੋਗਰਾਜ।
ਹਾਂਜੀ ਡਾਕਟਰ ਸਾਹਿਬ, ਫਿਰ ਤੁਹਾਡੀ ਵਾਰੀ ਜੀ।
ਅ, ਕੁਲਜੀਤ ਸਿੰਘ।
ਜੀ।
ਪਰਮਜੀਤ ਸਿੰਘ ਮਿਨਹਾਸ।
ਜੀ।
ਪ੍ਰਗਟ ਸਿੰਘ ਮਨਾਸ।
ਜੀ।
ਉਪਕਾਰ ਸਿੰਘ।
ਜੀ।
ਅ, ਗੁਰਮੇਲ ਸਿੰਘ ਸੰਘਾ।
ਗੁਰਮੇਲ ਸਿੰਘ।
ਗੁਰਮੇਲ ਐਂਡ ਗੁਰਮੇਲ ਸਿੰਘ ਸੰਧੂ, ਰੋਲ ਨੰਬਰ ਸੋਲਾਂ।
ਗ- ਹਰਮੇਸ਼
ਜੀ। ਚਲੋ, ਬੜਾ ਵਧੀਆ ਆਪਾਂ ਛੋਟਾ ਜਿਹਾ ਮੁਕਾਬਲਾ ਕਰ ਰਹੇ।
ਅਰੋੜਾ।
ਦੇਖੋ ਫਿਰ ਵੀ ਕਿੱਡੀ ਵਧੀਆ ਚੀਜ਼ ਹੈ, ਤਰੋ ਤਾਜ਼ਾ ਕਰਾਤੀ ਹੈ ਸਾਰੀਆਂ ਸਾਰੀਆਂ ਪੁਰਾਣੀਆਂ ਜੋ ਰਵਾਇਤਾਂ ਸੀ, ਜੋ ਸਾਰੇ ਸਾਥੀ ਇਹਨਾਂ ਦੇ ਨਾਲ ਸੀ, ਇਸ ਤੋਂ ਪਹਿਲਾਂ ਸੀਗੇ, ਇਸ ਤੋਂ ਬਾਅਦ ਸੀਗੇ, ਉਹ ਸਾਰੇ ਤੁਸੀਂ ਜੁੜਿਓ, ਜ਼ਰੂਰ ਮਿਲਿਓ। ਤੇ ਸਰ, ਤੁਸੀਂ ਜਾਂਦੇ ਵਕਤ ਇੱਕ ਰੇਖੇ ਸਭ ਸਾਡੇ ਪਾਠਕਾਂ ਦੇ ਲਈ, ਉਹਨਾਂ ਦੇ ਲਈ ਸੁਨੇਹਾ ਕੀ ਦੇਣਾ ਚਾਹੋਗੇ ਤਾਂ ਜੋ ਵੱਧ ਤੋਂ ਵੱਧ ਤੁਹਾਡੀ ਤੁਹਾਡੀ ਅਲੂਮਨੀ, ਸਾਡੀ ਅਲੂਮਨੀ ਤਾਂ ਆਉਣਗੇ ਆਉਣਗੇ, ਤੁਹਾਡੀ ਅਲੂਮਨੀ ਚ ਵੀ ਉਹ ਸ਼ਿਰਕਤ ਕਰ ਪਲੀਜ਼।
ਐਲੂਮਨਾਈ ਇਹ ਵੀ ਦੇਖੋ, ਸਾਡੀ ਜਿਹੜੀ ਪਹਿਚਾਨ ਹੈ ਆਪਣੇ ਮਾਂ-ਬਾਪ ਤੋਂ ਨਾਲ ਤਾਂ ਹੈ, ਉਸ ਤੋਂ ਬਾਅਦ ਸਾਨੂੰ ਜਾਣਿਆ ਜਾਂਦਾ ਪੀਏਯੂ ਦੀ ਪ੍ਰੋਡਕਟ।
ਬਿਲਕੁਲ ਜੀ। ਜੀ।
ਠੀਕ ਹੈ, ਸੋ ਪੀਏਯੂ ਜਿਹੜਾ ਸਾਡੇ ਲਈ ਇੱਕ ਮੰਦਿਰ ਹੈ, ਇੱਕ ਗੁਰਦੁਆਰਾ ਹੈ, ਇੱਕ ਪੂਜਣਯੋਗ ਜਗ੍ਹਾ ਹੈਗੀ ਹੈ, ਜਿਹਨੇ ਸਾਡੀ ਮਤਲਬ ਕਿ ਜੋ ਵੀ ਸਾਨੂੰ ਘੜਿਆ ਹੈਗਾ, ਇਹਨਾਂ ਨੇ ਘੜਿਆ ਹੈਗਾ।
ਹੂੰ ਜੀ।
ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਹੁੰਮ ਹੁਮਾ ਕੇ ਇੱਥੇ ਆਈਏ, ਆਪਣੀ ਮਾਤਾ ਦੇ ਦਰਸ਼ਨ ਕਰੀਏ ਔਰ ਆਪਣੇ ਜਿਹੜੇ ਯਾਰ ਦੋਸਤ ਜਿਹੜੇ ਸੀਗੇ, ਕੁਲੀਗ ਸੀ ਉਸ ਟਾਈਮ ਦੇ, ਉਹ ਜਿਹੜੀਆਂ ਸ਼ਰਾਰਤਾਂ ਉਦੋਂ ਕਰਦੇ ਹੁੰਦੇ ਸੀ, ਉਹ ਇੱਕ ਵਾਰੀ ਫੇਰ ਕਰ ਸਕੀਏ।
ਹੂੰ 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 ਜੀ। ਜੀ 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 ਜੀ।
ਠੀਕ ਹੈ, ਉਹੀ ਹੱਸਦੇ ਖੇਡਦੇ ਮਿਲੀਏ। ਇਹ ਜ਼ਿੰਦਗੀ ਜਿਹੜੀ ਜੀਣ ਹੈਗੀ, ਜੀਵਨ ਹੈਗਾ, ਇੱਕ ਮੇਲ ਜੋਲ ਦਾ ਨਾਮ ਹੈਗਾ।
ਹੂੰ
ਜਿੰਦਾ ਹੈ ਤੇ ਮਿਲਦੇ ਜੁਲਦੇ ਰਵਾਂਗੇ।
ਹੂੰ
ਜਿੰਨਾ ਚਿਰ ਹੈ, ਆਏ ਸਾਲ ਮੱਕੀ ਵੱਧ ਵੱਧ ਕੇ ਆਓ ਤੇ ਇਹਦੀ ਸ਼ਾਨ ਵਧਾਓ।
ਹੂੰ ਵਾਹ ਜੀ ਵਾਹ। ਡਾਕਟਰ ਸਾਹਿਬ ਮਨਾਸ, ਤੁਹਾਡੇ ਵੱਲੋਂ ਇੱਕ ਵੀ ਜੀ ਆਇਆਂ ਦਾ ਸੁਨੇਹਾ ਜੀ ਪਲੀਜ਼।
ਮੈਂ ਜਿੰਨੇ ਵੀ ਆਪਣਾ ਜੇ ਕੋਈ ਜਿੰਨੇ ਵੀ ਕਿਸੇ ਨੂੰ ਪਤਾ ਲੱਗਦਾ, ਖਾਸ ਕਰਕੇ ਮੈਂ ਚੁਹੱਤਰ ਵਾਲੇ ਬੈਚ ਵਾਲੇ ਨੂੰ ਇਹ ਸੁਨੇਹਾ ਹੈ ਕਿ ਜਿਹਨੂੰ ਵੀ ਕਿਸੇ ਨੂੰ ਪਤਾ ਲੱਗਦਾ ਤਾਂ ਪਲੀਜ਼ ਜ਼ਰੂਰ ਅਟੈਂਡ ਕਰੋ ਔਰ ਇਸ ਫੰਕਸ਼ਨ ਦੀ ਰੌਣਕ ਵਧਾਓ।
ਅੱਠ।
ਜੀ ਅਰਜਿੰਦਰ ਜੀ, ਤੁਸੀਂ ਤੁਹਾਡੇ ਵੱਲੋਂ ਸੁਨੇਹਾ ਤੇ ਨਾਲ ਪਲੱਸ ਥੋੜ੍ਹੀ ਥੋੜ੍ਹੀ ਗਤੀਵਿਧੀ ਦੱਸ ਕਿਹੜੇ ਕਿਹੜੇ ਰੱਖਣੇ ਤੁਸੀਂ ਉੱਥੇ।
ਅਸੀਂ ਗਤੀਵਿਧੀਆਂ ਇਹੀ ਹੈ ਕਿ ਸਵੇਰੇ ਦਸ ਕੁ ਵਜੇ ਦੇ ਕਰੀਬ ਅਸੀਂ ਸਾਰੇ ਇਕੱਠੇ ਹੋਵਾਂਗੇ, ਥੋੜ੍ਹਾ ਆਸਤਾ ਆਸਤਾ ਰਜਿਸਟ੍ਰੇਸ਼ਨ ਟਾਈਪ ਜਿਹਨੂੰ ਕਹਿੰਦੇ ਨੇ ਉਹ ਕਰਾਂਗੇ।
ਜੀ।
ਉਹਦੇ ਬਾਅਦ ਅਸੀਂ ਆਪਣੇ ਡਿਸਕਸ਼ਨਸ ਨੇ ਦੋ ਘੰਟੇ ਤਿੰਨ ਘੰਟੇ ਦੀਆਂ।
ਹੂੰ
ਉਹਦੇ ਬਾਅਦ ਆਪਣੇ ਬਾਰੇ ਜੋ ਵੀ ਛੋਟਾ ਮੋਟਾ ਕਿਸੇ ਨੇ ਦੱਸਣਾ ਦੱਸ ਸਕਦਾ ਆਪਣਾ, ਜਿਵੇਂ ਆਪਾਂ ਤੁਸੀਂ ਸਾਡੇ ਸੁਣਿਆ ਹੀ ਹੈ ਸਾਨੂੰ ਵੀ, ਅਤੇ ਅਸੀਂ ਉਹਨਾਂ ਬਾਕੀਆਂ ਨੂੰ ਵੀ ਸੁਣਾਂਗੇ ਅਤੇ ਉਹਨਾਂ ਦੇ ਜਿਹੜੇ ਐਕਸਪੀਰੀਅੰਸ ਨੇ ਉਹ ਦੇਖਾਂਗੇ ਅਸੀਂ।
ਜੀ। ਜੀ। ਹੂੰ ਹੂੰ
ਉਹਦੇ ਬਾਅਦ ਦੋ ਤਿੰਨ ਘੰਟੇ ਬਾਅਦ ਫਿਰ ਅਸੀਂ ਓਪਨ ਡਿਸਕਸ਼ਨ ਕਰ ਲਾਂਗੇ ਅਤੇ ਉਹਦੇ ਬਾਅਦ ਫਿਰ ਲੰਚ ਤੋਂ ਬਾਅਦ ਅਸੀਂ ਦੋ ਕੁ ਘੰਟੇ ਯੂਨੀਵਰਸਿਟੀ ਦਾ ਇੱਕ ਚੱਕਰ ਲਗਾਉਣਾ ਅਤੇ ਉਹਦੇ ਬਾਅਦ ਇੱਕ ਗਰੁੱਪ ਫੋਟੋ ਕਰਕੇ ਅਤੇ ਅਸੀਂ ਡਿਸਪਰਸ ਹੋ।
ਹਾਂਜੀ। ਵਾਹ ਜੀ ਵਾਹ। ਜੀ।
ਬਹੁਤ ਖੁਸ਼ੀ ਵਾਲੀ ਗੱਲ ਹੈ, ਡਾਕਟਰ ਮਿਨਾਸ ਔਰ ਰਜਿੰਦਰ ਜੀ, ਨਰਿੰਦਰ ਜੀ ਸਾਡੇ ਕੋਲ ਪਹੁੰਚੇ ਸਾਡੇ ਸਟੂਡੀਓ। ਸਾਡੇ ਸਟੂਡੀਓ ਦੇਖ ਕੇ ਇਹਨਾਂ ਨੇ ਬੜਾ ਵਧੀਆ ਇੱਕ ਕਮੈਂਟ ਕੀਤਾ ਵੀ ਪਸਾਰ ਦਾ ਜੋ ਇੱਕ ਨਵਾਂ ਹੁਣ ਅਧਿਆਇ ਆ, ਉਹ ਇਹ ਸਟੂਡੀਓ ਵੀ ਉਹ ਸਿੱਧ ਹੋ ਰਿਹਾ ਵਾ, ਕਿਉਂਕਿ ਇਹ ਅਕਸਰ ਸਾਡੇ ਪ੍ਰੋਗਰਾਮਾਂ ਦੇ ਨਾਲ ਜੁੜਦੇ ਰਹਿੰਦੇ ਨੇ। ਅੱਠ ਤਰੀਕ ਦਾ ਜੋ ਦਿਨ ਹੈ, ਸਾਡੇ ਸਾਰਿਆਂ ਦੇ ਲਈ ਬੜਾ ਸ਼ੁਭ ਦਿਨ ਹੋਊਗਾ। ਅਸੀਂ ਗੋਲਡਨ ਜੁਬਲੀ ਆਪਣੇ ਪੰਜਾਹਵਾਂ ਸਾਲ, ਅਸੀਂ ਕਹੀਏ ਇਹ ਸੌਵਾਂ ਸਾਲ ਵੀ ਮਨਾਉਣ ਸਾਨੂੰ ਬੜੀ ਖੁਸ਼ੀ ਹੋਊਗੀ ਤੇ ਇੱਦਾਂ ਹੀ ਅਸੀਂ ਸਟੂਡੀਓ ਵਿੱਚ ਸੱਜੇ ਰਹਾਂਗੇ। ਤੁਸੀਂ ਸਾਡੇ ਸਟੂਡੀਓ 'ਚ ਆਏ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you.
ਧੰਨਵਾਦ ਜੀ।